ਆਹ ਹੈਗਾ ਜੀ ਬੂਟਾ Anjeer ਦਾ ਤੇ ਅੰਜੀਰਾਂ ਲੱਗੀਆਂ ਹੋਈਆਂ ਨੇ। ਆ ਚੈੱਕ ਕਰੋ Anjeer, ਆ ਵੇਖੋ ਇਹਨੂੰ ਲੱਗੇ ਅਮਰੂਦ ਮੁੱਢ ਨਾਲ ਹੀ ਲੱਗੇ ਨੇ।
ਮੁੱਢ ਨਾਲ।
ਆ ਦੇਖੋ ਇੱਥੋਂ ਸ਼ੁਰੂ ਹੁੰਦਾ ਇਹ। ਨਾਨੀ ਚੀਕੂ ਹੈ ਜੀ, ਠੀਕ ਹੈ।
ਚੀਕੂ, ਹਾਂਜੀ।
ਹਾਂ, ਇਹਨੂੰ ਚੀਕੂ ਹੋਣਾ। ਦੇਖੋ ਅੱਗੇ ਤੇ Anjeer
ਇਹ Anjeer. ਹਾਂ
ਨਹੀਂ ਦੱਸੋ, Anjeer ਹੁੰਦੀ ਹੈ, Anjeer ਨਹੀਂ।
ਹਾਂ,
ਕੀ ਹੁੰਦਾ ਭਲਾ, ਦੱਸੋ ਨਾਮ ਇਹਦਾ।
ਆ ਬਹੁਤ ਕੰਮ ਕਰਦੇ ਰਹੇ ਆ, ਨਰਮੇ ਚੁਗਦੇ ਰਹੇ ਆ, ਵਾਧੂ ਨਰਮੇ ਚੁਗਦੇ ਰਹੇ।
ਲਓ, ਸਹੀ ਗੱਲ, ਉਧਰਲੇ ਪਾਸੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਤੇ ਮੇਰੇ ਨਾਲ ਨੇ ਮੇਰੇ ਨਾਨੀ ਜੀ ਪਿੱਛੇ। ਤੁਸੀਂ ਇਹਨਾਂ ਨੂੰ ਲਾਸਟ Vlog 'ਚ ਦੇਖਿਆ ਸੀ, ਜਿਸ 'ਚ ਆਪਾਂ ਤੁਹਾਨੂੰ ਸਾਰਿਆਂ ਨੂੰ ਅੰਮ੍ਰਿਤਸਰੀ ਲੱਡੂ ਜਿਹੜੇ ਆ ਮਠਿਆਈ ਵਾਲੇ ਉਹ ਬਣਾ ਕੇ ਵਿਖਾਏ ਸੀਗੇ। ਤੇ ਹੁਣ ਆਪਾਂ ਆਏ ਆ ਜੀ ਖੇਤ ਗੇੜੀ ਮਾਰਨ। ਮੈਨੂੰ ਕਹਿੰਦੇ ਸੀ ਚੱਲ ਵੀ ਚੱਲੀਏ ਖੇਤ, ਤੇ Vlog ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਜਿਹੜਾ ਮੇਰੇ ਖੇਤ, ਸਾਡੇ ਖੇਤ ਦੇ ਵਿੱਚ ਜਿਹੜਾ ਇੱਕ ਸਾਡਾ ਛੋਟਾ ਜਿਹਾ ਬਾਗ ਹੈ, ਜਿਹੜਾ ਮਿਕਸ ਬਾਗ ਉਹਨੂੰ ਕਹਿ ਸਕਦੇ ਆ, ਜਿਹ 'ਚ ਅਲੱਗ-ਅਲੱਗ ਤਰ੍ਹਾਂ ਦੇ ਅਸੀਂ ਫਲਾਂ ਵਾਲੇ ਬੂਟੇ ਆ ਜਿਹੜੇ ਉਹ ਲਾਏ ਹੋਏ ਨੇ ਤੇ ਫਲ ਲੱਗੇ ਵੀ ਹੋਏ ਨੇ ਉਹਨਾਂ ਨੂੰ। ਸੋ ਦਿਖਾਉਂਦੇ ਆ ਤੁਹਾਨੂੰ ਜੀ, ਆ ਜਾਓ ਸਾਹਮਣੇ। ਉਹ ਦੇਖੋ ਜੀ ਆਪਣਾ ਬਾਗ ਹੈ, ਸਾਰਾ ਦਿਖਾਉਣਾ, ਕੋਲ ਜਾ ਕੇ ਦਿਖਾਵਾਂਗਾ ਫਿਰ ਪਤਾ ਲੱਗੂਗਾ। ਠੀਕ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਨਾਂ ਪੁੱਛਾਂਗਾ ਇਹਨਾਂ ਨੂੰ ਮੈਂ ਕਿਹੜਾ ਕਿਹੜਾ ਬੂਟਾ ਕਿਹੜੇ ਦਾ, ਪਰ ਆਉਣਾ ਨਹੀਂ ਇਹਨਾਂ ਨੂੰ ਉਦੋਂ, ਵੇਖੀ ਹੁਣ ਹਾਂਜੀ ਹਾਂਜੀ ਕਹੀ ਜਾਂਦੇ ਨੇ। ਲਓ ਜੀ, ਸਭ ਤੋਂ ਪਹਿਲਾਂ ਚੈੱਕ ਕਰੋ ਤੁਸੀਂ ਆਹ ਬੂਟਾ ਕਿੱਡਾ ਵੱਡਾ ਹੋ ਗਿਆ। ਪਿਛਲੇ ਵਲੋਗਾਂ ਦੇ ਵਿੱਚ ਮੈਂ ਵਿਖਾਇਆ ਸੀ ਜਿਹੜੇ ਪਹਿਲਾਂ ਪਾਏ ਸੀਗੇ, ਬਾਕੀ ਦੇ ਵੀ ਦਿਖਾਉਣਾ ਵਾ। ਪਹਿਲਾਂ ਆਹ ਦੇਖੋ, ਆਹ ਹੈਗਾ ਜੀ ਬੂਟਾ Anjeer ਦਾ ਤੇ ਅੰਜੀਰਾਂ ਲੱਗੀਆਂ ਹੋਈਆਂ ਨੇ। ਆਹ ਚੈੱਕ ਕਰੋ Anjeer. ਤੇ ਕਹਿੰਦੇ ਵੀ ਇਹ ਬਹੁਤ ਮਹਿੰਗਾ ਜਿਹੜਾ ਫਰੂਟ ਕਹਿ ਸਕਦੇ ਆ, ਡਰਾਈ ਫਰੂਟ, ਬਹੁਤ ਮਹਿੰਗਾ ਦਾ ਡਰਾਈ ਫਰੂਟ ਹੁੰਦਾ। ਆਪਾਂ ਦੇਖਦੇ ਹਾਂ ਬਾਜ਼ਾਰਾਂ ਦੇ ਵਿੱਚ ਉਹ ਜਿਹੜੇ ਮਤਲਬ ਇੱਕ ਧਾਗੇ ਦੇ ਵਿੱਚ ਨਹੀਂ ਜਿਵੇਂ ਮਾਲਾ ਹੁੰਦੀ ਹੈ, ਉਵੇਂ ਪਰੋਏ ਹੁੰਦੇ ਨੇ। ਤੇ ਇਹ ਦੇਖੋ, ਇਹ ਜਿਹੜਾ ਬੂਟਾ ਪਤਾ ਕਿੰਨੇ ਚਿਰ ਦਾ ਜੀ? ਮੈਂ ਸਾਰਾ ਪਿੱਛੇ ਹੋ ਕੇ ਤੁਹਾਨੂੰ ਦਿਖਾਉਣਾ ਵਾ। ਇਹ ਬੂਟਾ ਹੈਗਾ ਜੀ ਤਕਰੀਬਨ ਦੋ ਕੁ ਸਾਲ ਦਾ, ਦੋ ਸਾਲ ਤੋਂ ਵੱਧ ਨਹੀਂ ਹੈਗਾ। ਤੇ ਜਦੋਂ ਐਡਾ ਕੁ ਸੀਗਾ, ਇਹ ਇਹਦੀ ਹਾਈਟ ਸਿਰਫ ਇੱਥੇ ਸੀਗੀ ਐਡੀ ਕੁ, ਤਕਰੀਬਨ ਕਹਿ ਲਓ ਕਿ ਤਿੰਨ ਸਾਢੇ ਤਿੰਨ ਫੁੱਟ ਦਾ, ਜਦੋਂ ਮੈਂ ਵਲੋਗਾਂ ਦੇ ਵਿੱਚ ਪਾਉਣ ਲੱਗਾ ਸੀ ਇਹਨੂੰ ਆਪਦੇ। ਤੇ ਹੁਣ ਦੇਖੋ ਇਹ ਬਣ ਕੇ ਕਿੱਡਾ ਵੱਡਾ ਪਲ ਕੇ ਹੋ ਗਿਆ ਜੀ। ਤੇ ਅੰਜੀਰਾਂ ਇਹਨੂੰ ਕਾਫੀ ਲੱਗੀਆਂ ਤੇ ਸਾਡੇ ਆਂਢੀ ਗੁਆਂਢੀ ਜਿਹੜੇ ਖੇਤ ਜਿਨ੍ਹਾਂ ਦੇ ਨਾਲ ਨਾਲ ਨੇ, ਉਹ ਸਾਰੇ ਇੱਥੋਂ ਲੰਘਦੇ ਪਾਉਂਦੇ ਤੋੜ ਕੇ ਜ਼ਰੂਰ ਖਾ ਕੇ ਜਾਂਦੇ ਨੇ ਤੇ ਟੇਸਟੀ ਬਹੁਤ ਹੈ। ਆਹ ਦੇਖੋ, ਜਿਹੜੀਆਂ ਦੂਜੀਆਂ ਹੁੰਦੀਆਂ ਨਾ ਮਾਰਕੀਟ 'ਚੋਂ ਮਿਲਦੀਆਂ, ਕਹਿੰਦੇ ਉਹ ਸ਼ੂਗਰ ਕੋਟਡ ਹੁੰਦੀਆਂ, ਉਹਨਾਂ ਦੇ ਸ਼ੂਗਰ ਦੀ ਮਤਲਬ ਪੱਤ ਕਹਿ ਲਓ ਚੜਾਈ ਹੁੰਦੀ ਹੈ। ਤੇ ਇਹ ਜਿਹੜਾ ਇਹ ਬਿਨਾਂ ਸ਼ੂਗਰ ਤੋਂ ਹੈ। ਆਹ ਦੇਖੋ ਕਾਫੀ ਲੱਗੀਆਂ ਨੇ। ਤਕਰੀਬਨ ਅਸੀਂ ਹੁਣ ਤੱਕ ਇਤੋਂ ਸੱਠ ਸੱਤਰ ਪੀਸ ਤੋੜ ਕੇ ਖਾ ਚੁੱਕੇ ਹਾਂ ਤੇ ਹੁਣ ਵੀ ਤਕਰੀਬਨ ਪੰਜਾਹ ਸੱਠ ਪੀਸ ਜਿਹੜੇ ਇੱਥੇ ਲੱਗੇ ਹੋਣਗੇ ਜੀ। ਤੇ ਉਸ ਤੋਂ ਬਾਅਦ ਆ ਆ ਗਿਆ ਜੀ ਆੜੂ ਦਾ ਬੂਟਾ। ਆਹ ਚੈੱਕ ਕਰੋ ਆਪਣਾ ਬਾਗ, ਇਹ ਹੈਗਾ ਜੀ ਆੜੂ ਦਾ। ਤੇ ਇਹ ਹਲੇ ਛੋਟਾ ਹੀ ਹੈ, ਮਤਲਬ ਛੋਟਾ ਸੀਗਾ ਜਦੋਂ ਲਾਇਆ ਸੀ ਏਡਾ ਕੁ, ਇਹਨੂੰ ਵੀ ਤਕਰੀਬਨ ਸਾਲ ਹੋ ਗਿਆ ਲਾਏ ਨੂੰ। ਵੱਡਾ ਹੁੰਦਾ ਜਾਂਦਾ, ਫਲ ਇਹਨੂੰ ਨਹੀਂ ਅਜੇ ਪਿਆ ਜੀ। ਤੇ ਬਾਕੀ ਆਹ ਲਓ ਜੀ ਮਸੰਮੀਆਂ, ਕਿੰਨੂ ਇਹ ਨੇ। ਇੱਕ ਮੈਂ ਤੁਹਾਨੂੰ ਵਿਖਾਉਣਾ ਅਮਰੂਦਾਂ ਦਾ ਬੂਟਾ, ਉਹ ਬਿਲਕੁਲ ਛੋਟਾ ਜਿਹਾ, ਉਹ ਵੀ ਤਿੰਨ ਸਾਢੇ ਤਿੰਨ ਚਾਰ ਫੁੱਟ ਦਾ, ਉਹ ਸਾਢੇ ਤਿੰਨ ਚਾਰ ਫੁੱਟ ਦੇ ਵਿੱਚ ਹੈ। ਤੇ ਉਹਨੂੰ ਵੀ ਇਸ ਟਾਈਮ ਜਿਹੜੇ ਆ ਅਮਰੂਦ ਲੱਗੇ ਹੋਏ ਨੇ ਬਿਲਕੁਲ ਛੋਟੇ ਜਿਹੇ ਨੂੰ, ਉਹ ਦਿਖਾਉਣਾ ਤੁਹਾਨੂੰ ਮੈਂ।
ਲਓ ਜੀ, ਇਨਸਪੈਕਸ਼ਨ ਚੱਲ ਰਹੀ ਹੈ। ਤੇ ਇਹ ਕਿਹੜਾ ਬੂਟਾ ਭਲਾ ਦੱਸੋ ਤੁਸੀਂ?
ਲੀਚੀ ਦਾ।
ਪੱਕੀ ਗੱਲ ਹੈ?
ਹਾਂਜੀ, ਲੀਚੀ ਦਾ ਹੈ।
ਅੱਛਾ, ਮੈਂ ਸਾਰਿਆਂ ਦੇ ਨਾਂ ਪੁੱਛਣੇ ਤੁਹਾਡੇ ਕੋਲੋਂ, ਠੀਕ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਲੀਚੀ ਦਾ ਹੋ ਗਿਆ। ਤੇ ਆਹ ਦੇਖੋ ਅਮਰੂਦ ਜਿਹੜਾ ਤੁਹਾਨੂੰ ਮੈਂ ਕਹਿ ਰਿਹਾ ਸੀਗਾ, ਇਹ ਅਮਰੂਦ ਨੂੰ ਮਤਲਬ ਐਡਾ ਕੁ ਹੈ, ਟੋਟਲੀ ਪੰਜ ਫੁੱਟ ਦਾ ਹੈ, ਪੰਜ ਵੱਧ ਤੋਂ ਵੱਧ ਪੰਜ ਫੁੱਟ ਦੇ ਨੇੜੇ ਤੇੜੇ ਹੋਊਗਾ। ਤੇ ਆਹ ਵੇਖੋ ਇਹਨੂੰ ਲੱਗੇ ਅਮਰੂਦ, ਮੁੱਢ ਨਾਲ ਹੀ ਲੱਗੇ ਨੇ।
ਮੁੱਢ ਨਾਲ।
ਆਹ ਦੇਖੋ ਇੱਥੋਂ ਸ਼ੁਰੂ ਹੁੰਦਾ ਤੇ ਨਾਲ ਹੀ ਅਮਰੂਦ ਲੱਗੇ ਨੇ ਤੇ ਹੋਰ ਸ਼ੇਪ ਦੇ ਨੇ ਆ, ਜਿਵੇਂ ਪੀਅਰ ਨਹੀਂ ਹੁੰਦੀ, ਜਿਵੇਂ ਨਾਸ਼ਪਤੀ ਵਾਂਗੂ ਉਹ ਸ਼ੇਪ ਹੈ, ਤੇ ਜਾਂ ਕਹਿ ਲਓ ਹਾਂ ਬੱਬੂ ਗੋਸ਼ੇ ਵਾਂਗੂ, ਹਾਂ ਬੱਬੂ ਗੋਸ਼ੇ ਵਾਂਗੂ ਇਹਦੇ ਲੱਗਦੀ ਸ਼ੇਪ। ਤੇ ਇਹਨੂੰ ਚੌਦਾਂ ਪੰਦਰਾਂ ਪੀਸ ਤਕਰੀਬਨ ਲੱਗੇ ਨੇ। ਦੋ ਆ ਰਹੇ, ਦੋ ਆ, ਤਿੰਨ, ਚਾਰ, ਪੰਜ, ਛੇ, ਤੇ ਉਹ ਦੇਖੋ ਪਰਾਂ ਵੀ ਲੱਗੇ ਹੋਏ ਨੇ।
ਜ਼ਿਆਦੇ ਜ਼ਿਆਦੇ
ਆਹ ਦੇਖੋ, ਆਹ ਦੇਖੋ, ਚੈੱਕ ਕਰੋ, ਇੱਕ ਪੱਤਾ ਆ ਗਿਆ ਅੱਗੇ, ਦਿਖਾਣਾ ਤੁਹਾਨੂੰ ਮੈਂ। ਆਹ ਦੇਖੋ, ਤੇ ਇਹ ਸਾਰੇ। ਤੇ ਉਸ ਤੋਂ ਬਾਅਦ ਆਹ ਤੇ ਹਰੀਆਂ ਮਿਰਚਾਂ ਨੇ ਜੀ। ਆਹ ਹਰੀਆਂ ਮਿਰਚਾਂ ਦਾ ਬੂਟਾ ਜਿਹੜਾ ਲਾਇਆ ਨਾ ਇਸ ਤਰ੍ਹਾਂ ਹੀ, ਉਹ ਸਾਹਮਣੇ ਕਿਸੇ ਦੇ ਖੇਤ ਸੀਗੇ ਜੀ, ਉਧਰੋਂ ਉਧਰੋਂ ਪੱਟ ਕੇ ਆਪਾਂ ਇੱਥੇ ਲਾ ਦੇ ਤੇ ਚੱਲ ਪਏ ਨੇ ਬੂਟੇ ਤੇ ਮਿਰਚਾਂ ਲੱਗੀਆਂ ਹੋਈਆਂ ਨੇ ਹਰੀਆਂ ਹਰੀਆਂ, ਆਪਣੇ ਖਾਣ ਨੂੰ ਮੁੱਕਦੀਆਂ ਨਹੀਂ ਆ। ਤੇ ਆਹ ਹੈਗਾ ਜੀ, ਇਹ ਨਾ ਪਹਿਲਾਂ ਜਿਹੜਾ ਆਹ ਵਾਲਾ, ਇਹ ਨਾਨੀ ਚੀਕੂ ਹੈ ਜੀ, ਠੀਕ ਹੈ।
ਚੀਕੂ।
ਹਾਂ, ਇਹਨੂੰ ਚੀਕੂ ਹੋਣਾ ਦੇਖੋ ਅੱਗੇ ਤਿਆਰ ਹੈ ਤੇ ਲੱਗ ਰਿਹਾ ਇਹਨੂੰ ਫਲ।
ਹਾਂਜੀ।
ਇਹ ਜਿਹੜਾ ਹੈਗਾ ਜੀ ਆਪਣੇ ਕੋਲ ਤਕਰੀਬਨ ਮੇਰੇ ਹਿਸਾਬ ਨਾਲ ਇਹ ਤਾਂ ਨੌ ਦਸ ਸਾਲ ਪੁਰਾਣਾ ਬੂਟਾ ਹੈ ਜੀ। ਇਹ ਪਹਿਲਾਂ ਆਪਣੇ ਘਰੇ ਲੱਗਾ ਹੋਇਆ ਸੀ, ਐਜ਼ ਏ ਆਪਾਂ ਸਜਾਵਟ ਇਹਨੂੰ ਰੱਖਿਆ ਸੀਗਾ ਡੈਕੋਰੇਸ਼ਨ ਵਾਸਤੇ, ਪਰ ਹੁਣ ਇਹ ਜਿਹੜਾ ਰੈਡੀ ਹੋ ਗਿਆ, ਵੱਡਾ ਹੋ ਗਿਆ ਕਾਫੀ। ਇਹ ਐਡਾ ਕੁ ਸੀਗਾ ਜਿੱਡਾ ਕੁ ਆਹ ਹੈ ਨਾ, ਆਹ ਟਾਹਣੀ ਜਿਹੀ ਜਿਹੜੀ, ਇਹਦੇ ਜਿੱਡਾ ਸੀਗਾ ਇਹ, ਹਨਾ, ਐਡਾ ਕੁ ਸੀ ਨਾ।
ਹਾਂ।
ਤੇ ਇਹ ਅਸੀਂ ਗਮਲਾ ਰੱਖ ਕੇ ਰੇਹੜੀ ਤੇ ਲੈ ਆਂਦਾ ਸੀਗਾ ਜੀ, ਤੇ ਫਿਰ ਇਸ ਤਰ੍ਹਾਂ ਲਾਤਾ। ਹੁਣ ਇਹਨੂੰ ਇਸ ਸਾਲ ਆਪਾਂ ਨੂੰ ਇਹ ਸਿਆਲਾਂ ਦੇ ਵਿੱਚ ਚੀਕੂ ਖਵਾਊਗਾ ਇਹ, ਤੇ ਵਧੀਆ ਚੀਜ਼ ਹੈ, ਸਿਹਤ ਵਾਸਤੇ ਬੜੀ ਵਧੀਆ ਚੀਜ਼ ਹੈ ਚੀਕੂ ਖਾਣਾ, ਆਇਰਨ ਵਗੈਰਾ ਹਨਾ, ਸਾਰੀਆਂ ਚੀਜ਼ਾਂ ਇਹਦੇ 'ਚ ਹੁੰਦੀਆਂ ਨੇ। ਤੇ ਮੈਨੂੰ ਮਾੜਾ ਜਿਹਾ ਦੱਸਿਓ ਨਾਨੀ ਜੀ, ਆਹ ਕਾਹਦਾ ਆਹ ਅੰਦਰ ਕੀ ਨਾ ਹੈ?
ਇਹ ਅਜੀਰ। ਇਹ ਅਜੀਰ।
ਅਜੀਰ?
ਹਾਂ। ਹੈਂ?
ਅਜੀਰ ਨਹੀਂ, ਨਹੀਂ ਦੱਸੋ, ਅੰਜੀਰ ਹੁੰਦੀ, ਅਜੀਰ ਨਹੀਂ।
ਹੈਂ?
ਕੀ ਹੁੰਦਾ ਭਲਾ ਦੱਸੋ ਨਾਮ ਇਹਦਾ?
ਅੰਜੀਰ।
ਅੰਜੀਰ ਨਹੀਂ, ਅੰਜੀਰ, ਅੰਜੀਰ।
ਅੰਜੀਰ ਮੈਂ ਤੈਨੂੰ ਆਖਿਆ ਹੈ, ਮੈਂ ਤੈਨੂੰ ਅੰਜੀਰ ਕਿਹਾ ਹੈ।
ਨਾਨੀ ਨੇ ਨਾਮ ਬਦਲ ਕੇ ਰੱਖਤਾ ਅੰਜੀਰਨ। ਪਹਿਲਾਂ ਅਜੀਰ, ਫਿਰ ਅੰਜੀਰਨ, ਅੰਜੀਰ ਹੁੰਦੀ ਹੈ ਅੰਜੀਰ। ਸੋ ਇਹ ਆ ਆਪਣਾ ਨਿੱਕਾ ਜਿਹਾ ਬਾਗ ਜੀ, ਚੈੱਕ ਕਰੋ ਤੁਸੀਂ ਸਾਰੇ, ਤੁਹਾਨੂੰ ਬੂਟੇ ਦਿਖਾ ਦੇ। ਲੀਚੀ ਦਾ, ਲੀਚੀ ਹੋ ਗਈ, ਅਮਰੂਦ ਹੋ ਗਿਆ, ਚੀਕੂ ਹੋ ਗਿਆ, ਗੰਨੇ ਵੀ ਹੈਗੇ ਨਾ, ਦੇਖੋ ਗੰਨੇ, ਗੰਨੇ ਹੋ ਗਏ। ਤੇ ਦੂਜਾ ਰੱਬ ਤੁਹਾਡਾ ਭਲਾ ਕਰੇ ਆੜੂ ਹੋ ਗਿਆ, ਮਸੰਮੀ ਤੇ ਕਿੰਨੂ, ਨਿੰਬੂ ਦੀ ਕਸਰ ਆ, ਉਹ ਵੀ ਲਾ ਦਾਂਗੇ। ਸੋ ਦੋਸਤੋ ਜੇ ਗੱਲ ਕਰੀਏ ਅੰਜੀਰ ਦੀ, ਅੰਜੀਰ ਦੇ ਬਹੁਤ ਫਾਇਦੇ ਨੇ, ਮਤਲਬ ਹਾਰਟ ਹੈਲਥ ਵਾਸਤੇ, ਇਮਿਊਨ ਸਿਸਟਮ ਜੇ ਕਿਸੇ ਦਾ ਵੀਕ ਹੋਵੇ ਉਹਦੇ ਵਾਸਤੇ, ਸਕਿਨ ਬੈਨੀਫਿਟ ਬਹੁਤ ਨੇ ਸਕਿਨ ਵਾਸਤੇ, ਤੇ ਇਹਦੇ ਬੈਨੀਫਿਟ ਬੈਨੀਫਿਟ ਨੇ ਜੀ। ਸੋ ਮੈਂ ਤਾਂ ਕਹਿੰਦਾ ਹਰੇਕ ਨੂੰ ਲਾਉਣਾ ਚਾਹੀਦਾ, ਕਿਉਂਕਿ ਵੇਖੋ ਜੀ ਇਹ ਡਰਾਈ ਫਰੂਟ ਇਸ ਤਰ੍ਹਾਂ ਦੇ ਨੇ, ਇਹਨਾਂ ਦਾ ਆਪਾਂ ਨੂੰ ਖਾਣ ਦਾ ਫਾਇਦਾ ਹੀ ਫਾਇਦਾ ਜੀ, ਤੇ ਲਗਾਉਣਾ ਚਾਹੀਦਾ ਹਰੇਕ ਨੂੰ।
ਹਾਂ, ਮੇਰੇ ਤੋੜਾ ਤੇ ਮੈਂ ਤੋੜ।
ਇੱਕ ਬੂਟਾ ਲਾ ਲਓ ਜੀ ਆਪਣੇ ਖੇਤ ਦੇ ਵਿੱਚ, ਆਪਣੇ ਸਾਰੇ ਫੈਮਿਲੀ ਲਈ ਮੁੱਕਦਾ ਨਹੀਂਗਾ, ਕਿਉਂਕਿ ਡੇਲੀ ਵੀ ਆਪਾਂ ਨਹੀਂ ਖਾ ਸਕਦੇ, ਮਤਲਬ ਹਫਤੇ 'ਚ ਇੱਕ ਦੋ ਦਿਨ ਜਿਹੜਾ ਆਪਾਂ ਇਹਦਾ ਸੇਵਨ ਕਰੀਏ ਤਾਂ ਵਧੀਆ ਰਹਿੰਦਾ।
ਆ ਹੋਰ
ਤੁਹਾਨੂੰ ਦੱਸਿਆ ਹਾਰਟ ਹੈਲਥ ਸਾਰੇ ਮਤਲਬ ਬਲੱਡ ਵਾਸਤੇ, ਸਾਰੀਆਂ ਚੀਜ਼ਾਂ ਵਾਸਤੇ ਇਹਦਾ ਫਾਇਦਾ ਜੀ, ਤਾਕਤ ਵਾਸਤੇ, ਤਾਕਤ ਵਾਲੀ ਚੀਜ਼ ਹੈ।
ਨਹੀਂ, ਠੀਕ ਆ।
ਤੇ ਬੈਂਗਣ ਬੂੰਗਣ ਵੀ ਲਾਏ ਨੇ ਜੀ, ਆਹ ਦੇਖੋ।
ਆ ਵੀ ਜਿਹੜੀ ਹੈ ਨਾ, ਇਹ ਵੀ ਅਸੀਂ ਹੁਣ ਇਹਨੂੰ ਇੱਥੇ ਨਾ ਥੋੜੀ ਜਿਹੀ।
ਲਓ ਜੀ, ਤੇ ਆ ਆ ਗਿਆ ਜੀ ਆੜੂ, ਸਾਰੇ ਤੁਹਾਨੂੰ ਵਿਖਾਤੇ ਨੇ। ਅੱਛਾ, ਮੈਨੂੰ ਮੈਨੂੰ ਇਹ ਦੱਸੋ, ਆ ਆ ਕਾਹਦੇ ਕਾਹਦੇ ਬੂਟੇ ਭਲਾ ਪਛਾਣ ਹੈਗੀ ਤੁਹਾਨੂੰ?
ਹਾਂਜੀ,
ਦੱਸੋ ਆਹ ਕਾਹਦਾ? ਆਹ ਦੱਸਿਓ ਜੀ ਮੈਨੂੰ।
ਇਹ ਆੜੂ ਦਾ, ਇਹ ਆੜੂ।
ਹੈਂ? ਆੜੂ ਤੁਸੀਂ ਤਾਂ ਨਹੀਂ ਦੱਸੀ ਜਾਂਦੇ।
ਹਾਂ,
ਅੱਛਾ, ਤੇ ਆਹ ਕਾਹਦਾ ਹੈ?
ਇਹ ਮੌਸਮੀ,
ਅੱਛਾ, ਤੇ ਉਹ ਉਹ ਵਾਹ ਬਈ ਵਾਹ, ਸ਼ਾਬਾਸ਼, ਵੈਰੀ ਗੁੱਡ।
ਉਹ ਕਿੰਨੂ।
ਪਤਾ ਲੱਗ ਗਿਆ ਵੀ ਸਾਰਿਆਂ ਇਹਨਾਂ ਨੂੰ। ਤੇ ਉਹ ਦੇਖੋ ਜੀ ਤੁਸੀਂ, ਤੇ ਆਪਾਂ ਬਜ਼ੁਰਗਾਂ ਨਾਲ ਟਾਈਮ ਜਿਹੜਾ ਸਪੈਂਡ ਕਰਦੇ ਆ। ਆਪਣੇ ਕੋਲ ਆਏ ਹੋਏ ਸੀ ਇੱਥੇ ਪਟਿਆਲੇ, ਵੈਸੇ ਤਾਂ ਇਹ ਤਰਨ ਤਾਰਨ ਸਾਹਿਬ ਵਾਲੇ ਪਾਸੇ ਦੇ ਨੇ, ਮੇਰੇ ਨਾਨਕੇ ਉਧਰ ਨੇ ਜੀ। ਸੋ ਇੱਧਰ ਆਏ ਹੋਏ ਸੀਗੇ ਤੇ ਕਹਿੰਦੇ ਖੇਤ ਗੇੜੀ ਲਵਾ ਕੇ ਲੈ ਕੇ ਆ, ਤੇ ਲੈ ਕੇ ਆਇਆ ਮੈਂ ਇਹਨਾਂ ਨੂੰ, ਤੇ ਟਮਾਟਰ ਦਿੱਤੇ ਨੇ ਲਾ ਜੀ ਆਪਾਂ। ਹੁਣ ਇਹਦਾ ਵੀ ਵਲੌਗ ਤੁਹਾਨੂੰ ਪਾ ਕੇ ਵਿਖਾਵਾਂਗੇ। ਅੱਛਾ, ਹੁਣ ਮੈਨੂੰ ਇਹ ਦੱਸੋ, ਜਦੋਂ ਤੁਸੀਂ ਸਾਡੇ ਜਿੱਡੇ ਸੀ ਜਾਂ ਸਾਡੇ ਤੋਂ ਛੋਟੇ ਸੀਗੇ, ਉਦੋਂ ਤੁਹਾਨੂੰ ਕਿਹੜਾ ਕਿਹੜਾ ਫਰੂਟ ਖਾਣ ਨੂੰ ਮਿਲਦਾ ਸੀਗਾ?
ਹਾਂ,
ਸੱਚੀ ਦੱਸਣਾ, ਝੂਠ ਨਹੀਂ ਬੋਲਣਾ।
ਉਦੋਂ
ਮਿਲਦਾ ਵੀ ਸੀ ਕਿ ਨਹੀਂ
<laughs> ਨਹੀਂ ਮਿਲਦਾ ਉਦੋਂ।
ਮਿਲਦਾ ਸੀ?
ਨਹੀਂ, ਉਦੋਂ ਫਰੂਟ ਆਉਂਦਾ ਸੀ, ਜਦੋਂ ਫਸਲ ਵੇਚਣ ਜਾਂਦੇ ਸੀ ਉਦੋਂ ਵਾਧੂ ਲਿਆਉਂਦੇ ਸੀ, ਹਰ ਇੱਕ ਚੀਜ਼ ਲਿਆਉਂਦੇ ਸੀ।
ਹਾਂ ਹਾਂ ਹਾਂ, ਅੱਛਾ, ਕੀ ਕੀ ਕੀ? ਜਲੇਬੀਆਂ?
ਜਲੇਬੀਆਂ ਵੀ ਲੈ ਆਉਣੀਆਂ।
ਜਲੇਬੀਆਂ ਫਰੂਟ 'ਚ ਨਹੀਂ ਹੁੰਦੀਆਂ।
ਨਹੀਂ, ਜਲੇਬੀਆਂ ਤਾਂ ਨਹੀਂ ਫਰੂਟ 'ਚ ਆਉਂਦੀਆਂ।
ਹੂੰ ਹੂੰ
ਜਲੇਬੀਆਂ ਲਿਆਉਣੀਆਂ, ਬੰਦ ਲਿਆਉਣੇ।
ਹੂੰ ਹਾਂਜੀ, ਬੰਦ।
ਹਾਂ, ਸੇਬ, ਕੇਲੇ, ਅਮਰੂਦ, ਇਹ ਫਰੂਟ ਆਉਂਦਾ ਰਿਹਾ।
ਫਰੂਟ 'ਚ ਸੇਬ ਸੂਬ? ਹੂੰ ਅੱਛਾ ਅੱਛਾ, ਤੇ ਆਪਣਾ ਨਹੀਂ ਸੀ ਬੀਜ ਦੇ ਅਮਰੂਦ ਮਰਾਦ?
ਹਾਂ, ਨਾ ਉੱਧਰ ਨਹੀਂ ਸੀ, ਉੱਧਰ ਤਾਂ ਮਸਾਂ ਹੀ ਤਿੰਨ ਕੁ ਸਾਲ ਹੋ ਗਏ ਨੇ ਝੋਨਾ ਲੱਗਦਾ, ਨਹੀਂ ਤਾਂ ਪਹਿਲਾਂ ਉੱਥੇ ਨਹੀਂ, ਬਰਾਨੀ ਇਲਾਕਾ ਸੀ।
ਨਾਨਾ ਜੀ ਦੇ ਸਹੁਰੇ, ਨਾਨਾ ਜੀ ਦੇ ਸਹੁਰੇ ਮਲੋਟ ਸਾਈਡ ਨੇ ਨਾ, ਮਤਲਬ ਇਹਨਾਂ ਦੇ ਪੇਕੇ, ਸੋ ਉਧਰਲੇ ਪਾਸੇ ਥੋੜਾ ਘੱਟ ਹੁੰਦਾ ਹੋਊਗਾ ਫਰੂਟ, ਤੇ ਮੁੱਲ ਲੈ ਆਉਂਦੇ ਸੀ ਕਹਿੰਦੇ ਸੀ। ਤੇ ਹੋਰ ਕੁਝ ਤੁਸੀਂ ਗੱਲ ਕਰਨੀ ਆ ਆਪਦੇ ਪੁਰਾਣੇ ਟਾਈਮ ਦੀ? ਵਧੀਆ ਸੀ ਉਹ ਟਾਈਮ ਕਿ ਆਹ ਟਾਈਮ ਵਧੀਆ ਲੱਗਦਾ ਹੁਣ ਤੁਹਾਨੂੰ?
ਟਾਈਮ ਉਦੋਂ ਜਾਨ ਹੁੰਦੀ ਸੀ, ਕੰਮ ਬਹੁਤ ਕਰੀਦਾ ਸੀ।
ਅੱਛਾ,
ਹੁਣ ਜਾਨ ਨਹੀਂ ਹੈਗੀ, ਹੁਣ ਕੰਮ ਨਹੀਂ ਹੁੰਦਾ।
ਹੁਣ ਤੁਸੀਂ ਬਜ਼ੁਰਗ ਹੋ ਗਏ ਨਾ, ਹੁਣ ਬਜ਼ੁਰਗ ਹੋ ਗਏ, ਹੁਣ ਥੋੜੀ ਕੰਮ ਹੋਣਾ।
ਹੁਣ ਨਹੀਂ, ਨਹੀਂ ਹੁਣ ਨਹੀਂ ਕੰਮ ਹੁੰਦਾ। ਬਹੁਤ ਕੰਮ ਕਰਦੇ ਰਹੇ ਹਾਂ, ਨਰਮੇ ਚੁਗਦੇ ਰਹੇ ਹਾਂ, ਵਾਧੂ ਨਰਮੇ ਚੁਗਦੇ ਰਹੇ।
ਲਓ ਜੀ, ਸਹੀ ਗੱਲ ਹੈ। ਉਧਰਲੇ ਪਾਸੇ ਦੋਸਤੋ ਨਰਮਾ ਬਹੁਤ ਹੁੰਦਾ ਜੀ, ਹੁਣ ਵੀ ਉਧਰ ਹੁੰਦਾ ਨਰਮਾ ਵੈਸੇ ਕਾਫੀ ਨਰਮਾ ਤਾਂ ਹੁਣ ਵੀ ਉਧਰ ਬਹੁਤ ਲਾਉਂਦੇ ਨੇ।
ਨਰਮਾ ਤੇ ਕਣਕ ਹੁੰਦੀ ਸੀ। ਹੁਣ ਨਰਮਾ ਘੱਟ ਹੁੰਦਾ ਏ, ਹੁਣ ਝੋਨਾ ਜ਼ਿਆਦਾ ਲੋਕੀ ਬੀਜਦੇ ਨੇ।
ਹਾਂ, ਝੋਨਾ ਮਲੋਟ ਸਾਈਡ, ਮਲੋਟ ਮੁਕਤਸਰ ਸਾਹਿਬ ਉਧਰਲੇ ਪਾਸੇ ਉਹ ਇਹਨਾਂ ਦਾ ਏਰੀਆ ਜੀ। ਉਧਰਲੇ ਪਾਸੇ ਮੈਂ ਇੱਕ ਵਲੌਗ ਵੀ ਪਾਇਆ, ਸੋ ਉਹ ਵੀ ਜਰੂਰ ਚੈੱਕ ਕਰਿਓ, ਮੁਕਤਸਰ ਸਾਹਿਬ ਦਾ ਏਰੀਆ। ਉਧਰ ਕਿੰਨੂਆਂ ਦੇ ਬਾਗ ਬਹੁਤ ਨੇ ਨਾ, ਉਹ ਸ਼ੁਰੂ ਤੋਂ ਲਾਉਂਦੇ ਨੇ ਉਧਰ ਹਨਾ?
ਕਿੰਨੂ ਦੇ ਬਾਅਦ ਨਹੀਂ ਸੋ ਹਾਂਜੀ,
ਹਾਂ, ਵੀਹ ਤੀਹ ਸਾਲ ਤੋਂ, ਵੀਹ ਤੀਹ ਸਾਲ ਤੋਂ ਲਾਉਣ ਲੱਗੇ ਨੇ ਲੋਕ ਉਧਰਲੇ ਪਾਸੇ। ਨਹੀਂ ਤੇ ਪਹਿਲਾਂ ਕਿੰਨੂਆਂ ਦੇ ਬਾਗ ਆ ਜਿਹੜੇ ਉਹ ਹੁਣ ਬਹੁਤ ਨੇ ਜੀ ਉਧਰ।
ਬਹੁਤ ਜ਼ਿਆਦਾ,
ਮਤਲਬ ਤੁਸੀਂ ਵੇਖੋਗੇ ਸੜਕ ਤੋਂ ਜਦੋਂ ਲੰਘੀਦਾ ਨਾ, ਪੰਜ ਸੱਤ ਕਿੱਲੇ ਲੰਘੀਦਾ, ਦਸ ਕਿੱਲੇ, ਕੋਈ ਨਾ ਇੱਕ ਅੱਧਾ ਬਾਗ ਕਿਸੇ ਦਾ ਅੱਧੇ ਕਿੱਲੇ ਜਾਂ ਕਿਸੇ ਦਾ ਕਿੱਲੇ ਜਾਂ ਕਿਸੇ ਦਾ ਦਸ ਦਸ ਕਿੱਲੇ ਵੀ ਲਾਇਆ ਹੋਇਆ ਜੀ। ਮੈਂ ਉਹਦਾ ਵਲੌਗ ਬਣਾ ਕੇ ਪਾਇਆ ਆ, ਆਹ ਵਲੌਗ ਤੋਂ ਤਕਰੀਬਨ ਪੱਚੀ ਤੀਹ ਵਲੌਗ ਪਿੱਛੇ ਜਾ ਕੇ ਵਲੌਗ ਚੈੱਕ ਕਰਿਓ, ਸਿਆਲਾਂ ਦਾ, ਸਿਆਲਾਂ ਸਿਆਲਾਂ ਦਾ ਵਲੌਗ ਆ, ਤੇ ਉਹਦੇ ਥੰਬਨੇਲ ਤੇ ਹੈਗਾ ਜੀ ਕਿੰਨੂ ਲੱਗੇ ਹੋਏ ਨੇ। ਤੁਹਾਡੇ ਉੱਥੇ ਗਏ ਸੀ ਅਸੀਂ, ਇਹਨਾਂ ਦੇ ਪੇਕੇ ਗਏ ਸੀ, ਯਾਨੀ ਕਿ ਮੇਰੀ ਮੰਮੀ ਜੀ ਦੇ ਨਾਨਕੇ।
ਬਹੁਤ ਜ਼ਿਆਦਾ, ਬਹੁਤ ਕਿੰਨੂ ਲੱਗਦਾ ਆ। ਮਤਲਬ ਨਾਲ ਹੀ ਆ ਸਾਡੇ ਕੋਠੀ ਦੇ ਨਾਲ ਹੀ।
ਅੱਛਾ, ਹਾਂ, ਉਹ ਮੈਂ ਵਿਖਾਇਆ ਹੋਇਆ, ਉਹ ਤੁਸੀਂ ਦੇਖਿਓ।
ਹਾਂ,
ਸੋ ਠੀਕ ਹੈ ਜੀ, ਸੋ ਹਰ ਤਰ੍ਹਾਂ ਦੇ Vlog ਤੁਹਾਨੂੰ ਆਪਣੇ ਚੈਨਲ ਤੇ ਮਿਲਣਗੇ ਮਿਲਣਗੇ ਜੀ। ਬਸ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਵਧੀਆ ਵਧੀਆ ਪਿਆਰੇ ਪਿਆਰੇ ਕਰਿਆ ਕਰੋ। ਸੋ ਡੈਟ ਜਿਹੜਾ ਆਪਣਾ ਹੌਸਲਾ ਅਫਜ਼ਾਈ ਜਿਹੜੀ ਹੈ ਬਣੀ ਰਵੇ ਤੇ ਆਪਾਂ ਵਧੀਆ ਵਧੀਆ Vlog ਪਾਉਂਦੇ ਰਹੀਏ। ਬਜ਼ੁਰਗਾਂ ਨਾਲ ਟਾਈਮ ਸਪੈਂਡ ਕਰਕੇ ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਅੱਜ ਤੋਂ ਪੰਜਾਹ, ਸੱਠ, ਸੱਤਰ ਸਾਲ ਪੁਰਾਣੀਆਂ ਗੱਲਾਂ ਜਿਹੜੀਆਂ ਉਹ ਸੁਣਨ ਨੂੰ ਮਿਲਦੀਆਂ ਨੇ ਜੀ ਤੇ ਬਹੁਤ ਵਧੀਆ ਲੱਗਦਾ ਤੇ ਕੁਛ ਨਾ ਕੁਛ ਸਿੱਖਣ ਨੂੰ ਵੀ ਮਿਲਦਾ। ਤੇ ਤੁਸੀਂ ਵੀ ਸਾਰੇ ਇਸ ਤਰ੍ਹਾਂ ਬਜ਼ੁਰਗਾਂ ਨਾਲ ਟਾਈਮ ਸਪੈਂਡ ਕਰਿਆ ਕਰੋ, ਸੋ ਡੈਟ ਤੁਹਾਡਾ ਵੀ ਟਾਈਮ ਵਧੀਆ ਲੰਘ ਜੇ, ਵਧੀਆ ਤੁਹਾਨੂੰ ਚੀਜ਼ਾਂ ਸਿੱਖਣ ਨੂੰ ਮਿਲਣ ਤੇ ਬਹੁਤ ਮਜ਼ਾ ਆਉਂਦਾ ਜ਼ਿੰਦਗੀ ਦੇ ਵਿੱਚ ਜੀ। ਸੋ ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਕਿਸੇ ਨੈਕਸਟ Vlog ਦੇ ਵਿੱਚ। Vlog ਥੋੜਾ ਛੋਟਾ ਹੈ, ਪਰ ਤੁਹਾਨੂੰ ਮੈਂ ਅੱਜ ਆਪਦਾ ਬਾਗ ਵਿਖਾਇਆ, ਅੰਜੀਰਾਂ ਅੰਜੂਰਾਂ ਸਾਰਾ ਕੁਛ ਹੈ ਨਾ, ਜਿਹੜੇ ਆਪਾਂ ਫਲ ਬੂਟੇ ਲਾਏ ਨੇ। ਤੁਸੀਂ ਵੀ ਸਾਰੇ ਜ਼ਰੂਰ ਲਾਓ ਇਸ ਤਰ੍ਹਾਂ ਆਪਣੇ ਖੇਤ ਦੇ ਵਿੱਚ, ਆਪਣੇ ਬਾਗ ਬਗੀਚੇ ਜਿਹੜੇ ਤੁਸੀਂ ਜ਼ਰੂਰ, ਜਿਹੜਾ ਤੁਹਾਡੇ ਕੋਲ ਥੋੜਾ ਜਿਹਾ Garden ਆ ਘਰਾਂ ਦੇ ਵਿੱਚ, ਉੱਥੇ ਵੀ ਤੁਸੀਂ ਲਾ ਸਕਦੇ ਆ Anjeer ਵਗੈਰਾ ਦੇ ਛੋਟੇ ਛੋਟੇ ਆ, ਕਿੰਨੂ ਮਸੰਮੀ ਦੇ ਜਿਹੜੇ ਆ ਪੇਡੇ ਕਹਿ ਲਈਏ ਜਾਂ ਬੂਟੇ ਕਹਿ ਲਈਏ। ਸੋ ਠੀਕ ਹੈ ਦੋਸਤੋ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ Vlog ਦੇਖਣ ਲਈ। ਬਾਏ ਬਾਏ ਜੀ।